ਦੋਸਤੋ, ਆਪਾਂ ਅੱਜ ਗੱਲ ਕਰਨੀ ਹੈ ਇੱਕ ਮਸਾਲੇ ਦੀ, ਜਿਹਨੂੰ ਅਦਰਕ ਕਹਿੰਦੇ ਆ। ਅਦਰਕ ਇੱਕ ਇਹੋ ਜਿਹਾ ਮਸਾਲਾ ਹੈ ਜਿਹਦੀ ਵਰਤੋਂ ਸੁੱਕੇ ਰੂਪ ਦੇ ਵਿੱਚ, ਪਾਊਡਰ ਰੂਪ ਦੇ ਵਿੱਚ ਵੀ ਕੀਤੀ ਜਾਂਦੀ ਹੈ ਔਰ ਇਸ ਤਰ੍ਹਾਂ ਗਿੱਲੇ ਦੇ ਰੂਪ ਦੇ ਵਿੱਚ ਵੀ ਕੀਤੀ ਜਾਂਦੀ ਹੈ। ਇਹਦਾ ਅਚਾਰ ਵੀ ਬਣਾ ਲਿਆ ਜਾਂਦਾ, ਇਹਨੂੰ ਬਾਕੀ ਜਿਹੜੇ ਕਿ ਟਮਾਟਰ ਵਗੈਰਾ ਨਾਲ ਰਲਾ ਕੇ ਸੂਪ ਦੇ ਰੂਪ 'ਚ ਵੀ ਲਿਆ ਜਾਂਦਾ ਅਤੇ ਇਹਦੀ ਵਰਤੋਂ ਜਿਹੜੀ ਉਹਨਾਂ ਨੂੰ ਸਬਜ਼ੀ ਨੂੰ ਤੜਕਾ ਲਗਾਉਣ ਵਾਸਤੇ ਤਾਂ ਇਹਦੀ ਵਰਤੋਂ ਕੀਤੀ ਹੀ ਜਾਂਦੀ ਹੈ। ਇਹਦੀ ਆਪਦਾ ਇੱਕ ਟੇਸਟ ਹੈ, ਇਹਦਾ ਆਪਦੀ ਇੱਕ ਖੁਸ਼ਬੂ ਹੈ, ਇਹਦਾ ਆਪਦੇ ਇੱਕ ਗੁਣ ਹੈ। ਆਪਾਂ ਇਹਦੀ ਗੱਲ ਕਰਨੀ ਹੈ ਵੀ ਜੇ ਅਸੀਂ ਅਦਰਕ ਦੀ ਵਰਤੋਂ ਕਰਦੇ ਹਾਂ ਤਾਂ ਸਾਡੇ ਸਰੀਰ ਨੂੰ ਕੀ ਫਾਇਦਾ ਹੁੰਦਾ। ਆਪਣੀ ਹਮੇਸ਼ਾ ਹੀ ਗੱਲਬਾਤ ਦਾ ਵਿਸ਼ਾ ਜਿਹੜਾ ਉਹ ਇੱਕ ਔਸ਼ਧੀ ਰੂਪ ਦੇ ਵਿੱਚ ਅਸੀਂ ਦੇਖਦੇ ਹਾਂ ਹਰ ਇੱਕ ਜੜੀ ਬੂਟੀ ਨੂੰ, ਹਰ ਇੱਕ ਸਬਜ਼ੀ ਨੂੰ, ਹਰ ਇੱਕ ਫਲ ਨੂੰ, ਅਤੇ ਆਪਾਂ ਅੱਜ ਵੀ ਇਹਦੀ ਗੱਲ ਹੈ ਜਿਹੜੀ ਇਹਦੇ ਔਸ਼ਧੀ ਗੁਣਾਂ ਦੀ ਹੀ ਕਰਨ ਜਾ ਰਹੇ ਹਾਂ। ਅਤੇ ਇਹਦਾ ਟੇਸਟ ਹਰ ਇੱਕ ਕੋਈ ਜਾਣਦਾ ਹੈ, ਇਹਦੇ ਸਵਾਦ ਨੂੰ ਹਰ ਕੋਈ ਜਾਣਦਾ ਹੈ, ਉਹਦੀ ਆਪਾਂ ਗੱਲ ਨਹੀਂ ਕਰਨੀ। ਤਾਂ ਆਯੁਰਵੇਦਾ ਦੇ ਵਿੱਚ ਇਹਨੂੰ ਗਰਮ ਤਾਸੀਰ ਦਾ ਮੰਨਿਆ ਗਿਆ ਅਤੇ ਇਹ ਕਫ ਅਤੇ ਵਾਤਨਾਸ਼ਕ ਇਹਨੂੰ ਮੰਨਿਆ ਗਿਆ, ਸਰੀਰ ਨੂੰ ਗਰਮ ਰੱਖਦਾ, ਇਸੇ ਕਰਕੇ ਇਹਦੀ ਸਰਦੀਆਂ ਦੇ ਵਿੱਚ ਵਰਤੋਂ ਜਿਹੜੀ ਉਹ ਜ਼ਿਆਦਾ ਕੀਤੀ ਜਾਂਦੀ ਹੈ। ਪਰ ਅੱਜ ਕੱਲ੍ਹ ਅਕਸਰ ਦੇਖਦੇ ਹਾਂ ਕਿ ਜਿਹੜੇ ਜਿਹੜਾ ਹੈਗਾ ਨੌਜਵਾਨ ਪੀੜ੍ਹੀ ਆ, ਉਹ ਇਹਦੀ ਵਰਤੋਂ ਨੂੰ ਥੋੜ੍ਹਾ ਜਿਹਾ ਇਹ ਮੰਨਦੇ ਆ ਵੀ ਸ਼ਾਇਦ ਸਾਡੇ ਤੇਜ਼ਾਬ ਬਣਨ ਲੱਗ ਗਿਆ। ਅਦਰਕ ਨੂੰ, ਅਦਰਕ ਵਾਲੀ ਚਾਹ ਨੂੰ ਵੀ ਕਹਿੰਦੇ ਵੀ ਇਹ ਨਹੀਂ ਪੀਣੀ, ਤੇਜ਼ਾਬ ਬਣਨ ਲੱਗ ਗਿਆ। ਪਰ ਉਹਦੇ ਕਈ ਕਾਰਨ ਹੋਰ ਹੁੰਦੇ ਆ। ਅਦਰਕ ਹੈ ਜਿਹੜਾ, ਅਦਰਕ ਤਾਂ ਸਗੋਂ ਹਾਜ਼ਮੇਦਾਰ ਹੈ। ਅਤੇ ਆਪਾਂ ਇਹਦੇ 'ਚ ਬਹੁਤ ਸਾਰੇ ਜਿਹੜੇ ਖੁਰਾਕੀ ਤੱਤ ਉਹਨਾਂ ਦੀ ਵੀ ਗੱਲ ਕਰਨੀ ਹੈ। ਤਾਂ ਇਹਦੇ 'ਚ ਜੇ ਆਪਾਂ ਖੁਰਾਕੀ ਤੱਤਾਂ ਦੀ ਗੱਲ ਕਰਦੇ ਹਾਂ ਤਾਂ ਇਹਦੇ 'ਚ vitamin C, vitamin B, phosphorus ਹੈ, ਇਹਦੇ ਵਿੱਚ ਸੋਡੀਅਮ ਪਾਇਆ ਜਾਂਦਾ, ਇਹਦੇ ਵਿੱਚ ਪੋਟਾਸ਼ੀਅਮ ਪਾਇਆ ਜਾਂਦਾ ਹੈ ਅਤੇ ਇਹਦੇ ਵਿੱਚ ਕਈ ਸਾਰੇ ਅਮੀਨੋ ਐਸਿਡ ਦਾ ਜਿਵੇਂ ਜਿੰਜਰੋਲ ਵਗੈਰਾ ਪਾਏ ਜਾਂਦੇ ਆ, ਅਤੇ ਜਿਹਦੀ ਵਜ੍ਹਾ ਕਰਕੇ ਇਹ ਜਿਹੜਾ ਹੈਗਾ ਇੱਕ ਔਸ਼ਧੀ ਬਣ ਜਾਂਦਾ ਹੈ। ਤਾਂ ਇਹਦੇ ਕਾਰਨ ਇਹ ਬਹੁਤ ਸਾਰੀਆਂ ਬਿਮਾਰੀਆਂ ਤੋਂ ਸਾਨੂੰ ਬਚਾਉਂਦਾ ਹੈ। ਜਿਵੇਂ ਪੇਟ ਦੇ ਰੋਗਾਂ ਦੀ ਜੇ ਆਪਾਂ ਗੱਲ ਕਰਦੇ ਹਾਂ ਤਾਂ ਪੇਟ ਦੇ ਵਿੱਚ ਗੈਸ ਹੈ, ਦਸਤ ਹੈ, ਕਬਜ਼ ਹੈ, ਪੇਟ ਦੇ ਕੀੜੇ ਹੈ, ਇਹ ਸਾਰੀਆਂ ਬਿਮਾਰੀਆਂ ਤੋਂ ਸਾਨੂੰ ਬਚਾਉਂਦਾ ਹੈ। ਦਿਮਾਗ ਤੇਜ਼ ਕਰਦਾ ਹੈ, ਦਿਮਾਗ ਦੇ ਵਿੱਚ ਜਿਹੜਾ ਯਾਦਾਸ਼ਤ ਸ਼ਕਤੀ ਨੂੰ ਵਧਾਉਂਦਾ ਹੈ ਅਤੇ ਉਮਰ ਦੇ ਹਿਸਾਬ ਨਾਲ, ਵੱਧਦੀ ਉਮਰ ਦੇ ਨਾਲ ਅਲਜ਼ਾਈਮਰ ਵਗੈਰਾ ਬਿਮਾਰੀਆਂ ਜਿਹੜੀਆਂ ਆਉਂਦੀਆਂ, ਭੁੱਲਣਾ ਜਿਹਨੂੰ ਵਾਰ-ਵਾਰ ਭੁੱਲਣਾ ਕਹਿੰਦੇ, ਉਹ ਤੋਂ ਬਚਾਉਂਦਾ ਹੈ, ਮਾਈਗ੍ਰੇਨ ਤੋਂ ਬਚਾਉਂਦਾ ਹੈ, ਕੈਂਸਰ ਕੋਸ਼ਿਕਾਵਾਂ ਨੂੰ ਵਧਣ ਤੋਂ ਰੋਕਦਾ, ਜਿਹਨੇ ਦਿਲ ਦੇ ਰੋਗਾਂ ਵਾਸਤੇ ਵੀ ਫਾਇਦੇਮੰਦ ਹੈ, ਜਿਹੜਾ ਹੈਗਾ ਗਠੀਏ ਦੇ ਰੋਗੀ ਆ ਉਹਨਾਂ ਵਾਸਤੇ ਫਾਇਦੇਮੰਦ ਹੈ। ਜਿਵੇਂ ਆਪਾਂ ਜੇ ਆਪਾਂ ਇਹਨੂੰ ਥੋੜ੍ਹੇ ਸ਼ਬਦਾਂ ਦੇ ਵਿੱਚ ਕਹੀਏ ਤਾਂ ਸਾਡੇ ਦਿਮਾਗ ਦੇ ਰੋਗ, ਦਿਲ ਦੇ ਰੋਗ, ਸ਼ੂਗਰ ਦੇ ਮਰੀਜ਼ਾਂ ਵਾਸਤੇ ਬਹੁਤ ਫਾਇਦੇਮੰਦ ਹੈ, ਸਾਡੇ ਹੱਡੀਆਂ ਦੇ ਰੋਗ ਹੈ, ਪੇਟ ਦੇ ਰੋਗ ਹੈ, ਜਿਹਨੇ ਸਿਰ ਤੋਂ ਲੈ ਕੇ ਪੈਰਾਂ ਤੱਕ ਹਰ ਇੱਕ ਬਿਮਾਰੀ ਤੋਂ ਇਹ ਸਾਨੂੰ ਬਚਾਉਂਦਾ ਹੈ। ਤਾਂ ਇਹਦੀ ਵਰਤੋਂ ਆ ਜਿਹੜੀ ਇੱਕ ਤਾਂ ਅਸੀਂ ਰੂਟੀਨ ਦੇ ਵਿੱਚ ਕਰਦੇ ਹਾਂ, ਅਸੀਂ ਉਹਨੂੰ ਅਸੀਂ ਅਚਾਰ ਬਣਾ ਕੇ ਵੀ ਲੈ ਸਕਦੇ ਹਾਂ, ਸ਼ਾਮ ਨੂੰ ਖਾਣਾ ਖਾਂਦੇ ਹਾਂ ਅਚਾਰ ਨਾਲ ਜਾਂ ਸੁਬਾਹ ਖਾਣਾ ਖਾਂਦੇ ਹਾਂ ਅਚਾਰ ਨਾਲ ਲਿਆ ਜਾ ਸਕਦਾ ਇਹਦਾ। ਬਾਕੀ ਇਹਦੇ ਅਲੱਗ-ਅਲੱਗ ਰੈਸਪੀਜ਼ ਜੇ ਅਸੀਂ ਬਣਾ ਕੇ ਵਰਤਦੇ ਹਾਂ ਤਾਂ ਇਹਦਾ ਆਪਣਾ ਇੱਕ ਫਾਇਦਾ। ਜੇ ਹੁਣ ਆਪਾਂ ਦੇਖਦੇ ਹਾਂ ਇੰਨਾ ਕੁ ਅਦਰਕ, ਛੋਟੀ ਜਿਹੀ ਗੰਢੀ ਇਹਦੀ ਅਦਰਕ ਦੀ, ਤੇ ਇਹਨੂੰ ਬਰਾਬਰ ਇੰਨਾ ਹੀ ਸ਼ਹਿਦ ਮਿਲਾ ਕੇ ਖਾਂਦੇ ਹਾਂ, ਤਾਂ ਉਹਦੇ ਨਾਲ ਸਾਡੇ ਜਿਹੜੇ ਪੇਟ ਦੇ ਰੋਗ ਹੈਗੇ ਆ, ਭੁੱਖ ਦਾ ਘੱਟ ਲੱਗਣਾ ਹੈਗਾ, ਜਿਹੜਾ ਜ਼ੁਕਾਮ ਹੋ ਗਿਆ ਉਹਦੇ ਤੋਂ ਬਚਾਉਂਦਾ ਹੈ, ਗਲੇ ਦੇ ਰੋਗਾਂ ਤੋਂ ਬਚਾਉਂਦਾ ਹੈ। ਇਸੇ ਤਰ੍ਹਾਂ ਜੇ ਪੇਟ ਦੇ ਕੀੜੇ ਆ ਤਾਂ ਇੱਕ ਗਲਾਸ ਗਰਮ ਪਾਣੀ ਦੇ ਵਿੱਚ ਇੱਕ ਚਮਚ ਇਹਦਾ ਅਸੀਂ ਰਸ ਮਿਲਾ ਕੇ ਸੁਬਾਹ ਨਿਰਨੇ ਪੇਟ ਗਰਮ ਪਾਣੀ ਦਾ ਉਹ ਪੀ ਲੈਂਦੇ ਹਾਂ ਤਾਂ ਪੇਟ ਦੇ ਕੀੜੇ ਖਤਮ ਹੋ ਜਾਂਦੇ ਆ। ਇਸੇ ਤਰ੍ਹਾਂ ਇਸੇ ਹੀ ਪਾਣੀ ਨੂੰ ਜਿਹੜਾ ਗਰਮ ਪਾਣੀ ਔਰ ਇੱਕ ਚਮਚ ਇਹਦਾ ਰਸ ਆ ਜਿਹੜਾ ਮਿਲਾ ਕੇ ਜੇ ਅਸੀਂ ਇਹਦੇ ਨਾਲ ਕੁਰਲੀ ਕਰਦੇ ਹਾਂ, ਗਰਾਰੇ ਕਰ ਲੈਂਦੇ ਹਾਂ, ਤਾਂ ਸਾਹ ਦੇ ਵਿੱਚੋਂ ਬਦਬੂ ਆਉਣੀ ਆ, ਜਿਹੜੀ ਮੂੰਹ ਦੇ ਵਿੱਚੋਂ ਬਦਬੂ ਆਉਂਦੀ ਹੈ, ਇਹ ਬਦਬੂ ਨੂੰ ਖਤਮ ਕਰਦਾ ਹੈ। ਉਲਟੀਆਂ ਵਗੈਰਾ ਜਿਹੜੇ ਹੋਣ ਲੱਗ ਜਾਂਦੀਆਂ, ਜਿਵੇਂ ਆਪਾਂ ਸ਼ਹਿਦ ਦੇ ਵਿੱਚ ਮਿਲਾ ਕੇ ਲੈ ਲਿਆ, ਕਈ ਵਾਰੀ ਜੀ ਕੱਚਾ ਕੱਚਾ ਹੋਣ ਲੱਗ ਜਾਂਦਾ ਹੈ, ਖਾਧਾ ਹਜ਼ਮ ਨਹੀਂ ਆਉਂਦਾ, ਪੇਟ ਗੈਸ ਬਣ ਜਾਂਦੀ ਹੈ, ਤਾਂ ਉਹਦੇ ਵਾਸਤੇ ਜੇ ਅਸੀਂ ਇਹ ਰਸ ਪੀਂਦੇ ਹਾਂ ਤਾਂ ਫਾਇਦੇ ਕਰਦਾ ਫਾਇਦਾ ਕਰਦਾ। ਅਤੇ ਜੇ ਅਸੀਂ ਇਹਦੇ ਰਸ ਦੇ ਵਿੱਚ ਸ਼ਹਿਦ ਔਰ ਥੋੜ੍ਹਾ ਜਿਹਾ ਨਿੰਬੂ ਦਾ ਰਸ ਮਿਲਾ ਕੇ ਲੈ ਲੈਂਦੇ ਹਾਂ ਤਾਂ ਜਿਹੜਾ ਸਾਡਾ ਜਿਹੜਾ ਚਿੱਤ ਕੱਚਾ ਕੱਚਾ ਜਿਹਾ ਹੋਣਾ, ਖਾਣਾ ਠੀਕ ਹਜ਼ਮ ਨਾ ਹੋਣਾ, ਇਹ ਇਹਨਾਂ ਸਾਰੀਆਂ ਬਿਮਾਰੀਆਂ ਤੋਂ ਇਹ ਸਾਨੂੰ ਬਚਾਉਂਦਾ ਹੈ। ਸੋ ਇਹਦੀ ਸੁਚੱਜੀ ਅਸੀਂ ਵਰਤੋਂ ਕਰੀਏ। ਲੋੜ ਤੋਂ ਵੱਧ ਖਾਧੀ ਕੋਈ ਵੀ ਚੀਜ਼ ਮਾੜੀ ਹੁੰਦੀ ਹੈ। ਇਹਨੂੰ ਰੂਟੀਨ ਦੇ ਵਿੱਚ ਅਸੀਂ ਆਪਣੀ ਜੇ ਖੁਰਾਕ ਦਾ ਹਿੱਸਾ ਬਣਾ ਲੈਂਦੇ ਹਾਂ, ਖਾਸ ਕਰਕੇ ਸਰਦੀ ਦੇ ਮੌਸਮ ਦੇ ਵਿੱਚ, ਤਾਂ ਜਿਹੜੀਆਂ ਸਾਨੂੰ ਬਿਮਾਰੀਆਂ ਲੱਗਦੀਆਂ ਨੇ, ਸੀਜ਼ਨਲ ਬਿਮਾਰੀਆਂ ਨੇ, ਜੇ ਖੰਘ ਖਾਂਸੀ ਹੋ ਗਈ, ਜ਼ੁਕਾਮ ਹੋ ਗਿਆ, ਉਹਨਾਂ ਤੋਂ ਸਾਨੂੰ ਇਹ ਬਚਾਉਂਦਾ ਹੈ, ਸਰੀਰ ਦੀ ਬਿਮਾਰੀਆਂ ਨਾਲ ਲੜਨ ਦੀ ਸ਼ਕਤੀ ਨੂੰ ਵਧਾਉਂਦਾ ਹੈ, ਜਿਹੜੇ ਬਹੁਤ ਸਾਰੀਆਂ ਬਿਮਾਰੀਆਂ ਤੋਂ ਸਾਨੂੰ ਇਹ ਬਚਾਉਂਦਾ ਹੈ ਅਤੇ ਇਹਦੀ ਸਾਨੂੰ ਜਿਹੜੀ ਵਰਤੋਂ ਹੈ ਉਹ ਜ਼ਰੂਰ ਕਰਨੀ ਚਾਹੀਦੀ ਹੈ। ਉਮੀਦ ਕਰਦੇ ਹਾਂ ਤੁਹਾਨੂੰ ਅੱਜ ਵਾਲੀ ਵੀਡੀਓ ਚੰਗੀ ਲੱਗੀ ਹੋਵੇਗੀ। ਐਂਡ ਤੱਕ ਦੇਖਣ ਲਈ ਬਹੁਤ ਧੰਨਵਾਦ। ਵੀਡੀਓ ਨੂੰ ਸ਼ੇਅਰ ਜ਼ਰੂਰ ਕਰਨਾ ਤੇ ਵੱਧ ਤੋਂ ਵੱਧ ਜਿਹੜਾ ਹੈਗਾ ਕਮੈਂਟ ਕਰਕੇ ਵੀ ਦੱਸਣਾ ਕਿ ਜੋ ਤੁਸੀਂ ਕੋਈ ਹੋਰ ਜਾਣਕਾਰੀ ਇਹਦੇ ਬਾਰੇ ਹਾਸਲ ਕਰਨਾ ਚਾਹੁੰਦੇ ਆ ਜਾਂ ਕਿਸੇ ਵੀ ਜੜੀ ਬੂਟੀ ਬਾਰੇ ਹਾਸਲ ਕਰਨਾ ਚਾਹੁੰਦੇ ਆ, ਤਾਂ ਅਗਲੀ ਜਾਣਕਾਰੀ ਦੇ ਵਿੱਚ ਉਹ ਤੁਹਾਡੇ ਨਾਲ ਜ਼ਰੂਰ ਜਿਹੜਾ ਹੈਗਾ ਵੀਡੀਓ ਦੇ ਵਿੱਚ ਜਾਣਕਾਰੀ ਸਾਂਝੀ ਕੀਤੀ ਜਾਵੇਗੀ। ਤਦ ਤੱਕ ਲਈ ਸ਼ੁਕਰੀਆ।